ਹੈਲੋ ਦੋਸਤੋ, ਕਿੱਦਾਂ ਜੀ? ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਜਣੇ ਸੈੱਟ ਹੋਵੋਗੇ ਤੇ welcome ਕਰਦੇ ਹਾਂ Jass Salina vlog channel ਤੇ। ਅੱਜ ਵਾਲਾ ਵਲੌਗ ਕਰਦੇ ਹਾਂ ਸਟਾਰਟ। ਸੋ ਬਾਲ ਬੱਚਾ ਐਸ਼ ਤੇ ਆਪਣਾ ਛੋਟਾ ਜਿਹਾ ਕਾਕਾ ਜਿਹੜਾ ਨਵਾਂ ਆਇਆ, ਛੋਟਾ ਸਿੱਧੂ, ਉਹ ਗਏ ਹੋਏ ਆ ਪਿੰਡ ਆਪਣੇ, ਨਾਨਕੀ ਗਏ ਹੋਏ ਆ। ਤੇ ਬਾਪੂ ਬਿਲਕੁਲ ਠੀਕ ਆ, ਤੁਹਾਡੀਆਂ ਦੁਆਵਾਂ, ਤੁਹਾਡੇ ਕਮੈਂਟ। ਸੋ ਮੈਂ ਤੁਹਾਨੂੰ ਅੱਗੇ ਵੀ ਕਹਿੰਦਾ ਸੀਗਾ ਕਿ ਦਵਾ ਦੇ ਨਾਲੋਂ ਦੁਆ ਦੀ ਜ਼ਿਆਦਾ ਜ਼ਰੂਰਤ ਆ ਆਪਾਂ ਨੂੰ, ਹਨਾ। ਮੈਡੀਸਨ ਦੇ ਨਾਲੋਂ ਦਵਾ ਜ਼ਿਆਦਾ ਕੰਮ ਕਰਦੀ ਆ। ਤੁਸੀਂ ਸਾਰਿਆਂ ਨੇ ਇੰਨੇ ਜ਼ਿਆਦਾ ਕਮੈਂਟ ਆਏ, ਇੰਨੇ ਤੁਹਾਡੇ ਪੋਜ਼ੀਟਿਵ ਕਮੈਂਟ ਆਏ, ਇੰਨੀਆਂ ਤੁਸੀਂ ਸਭ ਨੇ ਅਰਦਾਸਾਂ ਕੀਤੀਆਂ, ਤੁਹਾਡੀ ਅਰਦਾਸ ਦੇ ਸਦਕਾ ਬਾਪੂ ਬਿਲਕੁਲ ਠੀਕ ਹੋ ਚੱਲੇ ਆ, ਠੀਕ ਆ। ਤੇ ਤੁਸੀਂ ਨਹੀਂ ਲਾਸਟ ਵਾਲੀ ਕਲਿੱਪ ਮੈਂ ਐਡ ਕੀਤੀ ਸੀ ਕੱਲ੍ਹ ਵਾਲੇ ਵਲੌਗ ਦੇ ਵਿੱਚ, ਤੁਸੀਂ ਦੇਖਿਆ ਸੀਗਾ ਕਿ ਬਾਪੂ ਕਿੰਨੇ ਕੁ ਜ਼ਿਆਦਾ ਹੋ ਗਏ ਸੀਗੇ। ਸਾਰਿਆਂ ਨੂੰ ਇੱਦਾਂ ਹੋ ਗਿਆ ਸੀਗਾ ਕਿ ਵੀ ਬਾਪੂ ਦਾ ਕੁਛ ਟਾਈਮ ਹੀ ਆ ਬਸ। ਸਾਰੇ ਰਿਸ਼ਤੇਦਾਰ ਆਉਣੇ ਸ਼ੁਰੂ ਹੋ ਗਏ, ਪਿੰਡੋਂ ਸਾਰੇ ਆਉਣ ਲੱਗ ਗਏ। ਸਾਰੇ ਸਾਰਿਆਂ ਨੂੰ ਇਹ ਸੀਗਾ ਕਿ ਬਈ ਹੁਣ ਤਾਂ ਵੀ ਮੁਸ਼ਕਲ ਹੀ ਆ, ਐਂਡ ਹੀ ਆ, ਹਨਾ, ਕਿ ਜਦੋਂ ਇੱਦਾਂ ਹੋ ਜੇ। ਤੇ ਤੁਹਾਡੀਆਂ ਦੁਆਵਾਂ ਨੇ ਬਾਪੂ ਨੂੰ ਠੀਕ ਕਰਤਾ ਬਿਲਕੁਲ। ਬਾਕੀ ਜਦੋਂ ਨਾ ਕੁਦਰਤ, ਜਦੋਂ ਕਹਿੰਦੇ ਆ ਕੰਮ ਕਰਦੀ ਆ, ਤਾਂ ਉਹ ਉਹਦਾ ਆਪਾਂ ਕੋਈ ਮੁਕਾਬਲਾ ਨਹੀਂ ਕਰ ਸਕਦੇ। ਜਿਹੜੀ ਕੁਦਰਤ ਹੁੰਦੀ ਆ ਨਾ, ਕੁਦਰਤ ਸਭ ਤੋਂ ਜ਼ਿਆਦਾ ਸ਼ਕਤੀਵਾਨ, ਸਭ ਤੋਂ ਜ਼ਿਆਦਾ ਤਾਕਤਵਰ ਆ। ਤੇ ਜਿਹੜੀ ਕੁਦਰਤ ਆ, ਕੁਦਰਤ ਨੇ ਫਿਰ ਕਰਿਸ਼ਮਾ ਕੀਤਾ ਜਦੋਂ ਬਾਪੂ ਜਿੱਦਾਂ ਜਿੱਦਾਂ ਆ ਡਿਲੀਵਰੀ ਹੁੰਦੀ ਆ, ਹਨਾ, ਜਿੱਦਾਂ ਮਨਪ੍ਰੀਤ ਦੀ ਡਿਲੀਵਰੀ ਹੁੰਦੀ ਆ, ਤੇ ਉਸ ਦਿਨ ਜਿਹੜਾ ਸੀਗਾ ਕਿ ਬਾਪੂ ਬਹੁਤ ਜ਼ਿਆਦਾ ਹਾਲਤ ਖਰਾਬ ਸੀਗੀ, ਤੁਸੀਂ ਦੇਖੀ ਵਲੌਗ ਦੇ ਵਿੱਚ, ਹਨਾ। ਤੇ ਪਰ ਕੁਦਰਤ ਨੇ ਕੰਮ ਕੀਤਾ ਕਿ ਛੋਟੇ ਬੱਚੇ ਨੇ ਆਉਣਾ ਸੀਗਾ, ਸ਼ਾਇਦ ਉਹਨੇ ਹੌਸਲਾ ਦੇਣਾ ਸੀਗਾ, ਹਨਾ, ਕਿ ਵੀ ਆਪਦੇ ਦਾਦੇ ਨੂੰ ਵੀ ਤੂੰ ਉੱਠ, ਵੀ ਮੈਂ ਵੀ ਆ ਗਿਆ, ਹੁਣ ਆਪਾਂ ਤਿੰਨ ਯਾਰ ਹੋ ਗਏ ਇਕੱਠੇ। ਸੋ ਬਹੁਤ ਦਰਦਾਂ ਰੋਕਣ ਦੀ ਕੋਸ਼ਿਸ਼ ਕੀਤੀ ਬਹੁਤ, ਵੀ ਟਾਈਮ ਲੰਘ ਜੇ, ਹਜੇ ਵੀਹ ਪੱਚੀ ਦਿਨ ਹੋਰ ਲੰਘ ਜੇ। ਸੋ ਵੀਹ ਪੱਚੀ ਦਿਨ ਡਿਲੀਵਰੀ ਪਹਿਲਾਂ ਆ ਗਿਆ ਆਪਦੇ ਟਾਈਮ ਤੋਂ ਬੱਚਾ ਜਿਹੜਾ ਆਪਣਾ ਨੰਨਾ ਸਿੱਧੂ, ਹਨਾ, ਪਰਮਾਤਮਾ ਨੇ ਆਪਾਂ ਨੂੰ ਦਿੱਤਾ, ਦਾਤ ਦਿੱਤੀ ਹੈ ਜਿਹੜੀ, ਵੀਹ ਪੱਚੀ ਦਿਨ ਆਪਦੇ ਟਾਈਮ ਤੋਂ ਪਹਿਲਾਂ ਹੀ ਆ ਗਿਆ। ਤੇ ਉਹਨੂੰ ਰੋਕਣ ਦੀ ਕੋਸ਼ਿਸ਼ ਡਾਕਟਰਾਂ ਨੇ ਬਹੁਤ ਕੀਤੀ। ਸਾਨੂੰ ਵੀ ਇਹ ਸੀਗਾ ਕਿ ਇੱਕ ਬੱਚਾ ਕਮਜ਼ੋਰ ਨਾ ਜ਼ਿਆਦਾ ਹੋਵੇ, ਵੀ ਸਭ ਕੁਝ ਠੀਕ ਹੋਵੇ, ਜਦੋਂ ਪੁੱਠਾ ਟਾਈਮ ਉਹਦਾ ਸਾਰੇ ਪਾਸੋਂ ਆਉਣ ਲੱਗ ਜਾਂਦਾ। ਬਟ ਉਹ ਕਹਿੰਦਾ ਨਹੀਂ, ਮੈਂ ਆਉਣਾ, ਹਨਾ। ਜਿੱਦਾਂ ਡਿਲੀਵਰੀ ਹੁੰਦੀ ਆ, ਜਿੱਦਾਂ ਉਹ ਬੱਚਾ ਆਪਣੇ ਜਨਮ ਲੈਂਦਾ ਘਰੇ, ਹਨਾ, ਤੇ ਉਸ ਦਿਨ ਬਾਪੂ ਬਹੁਤ ਜ਼ਿਆਦਾ ਹਾਲਤ ਖਰਾਬ ਸੀਗੀ। ਤੇ ਇੱਕ ਕਦੇ ਮੈਂ ਘਰੇ ਜਾਂਦਾ ਸੀ, ਕਦੇ ਮੈਂ ਹੋਸਪਿਟਲ ਜਾਂਦਾ ਸੀਗਾ। ਬਾਪੂ ਨੇ ਉਹਦੇ ਮੈਡੀਸਨ ਵੀ ਲਈ, ਕਹਿੰਦਾ ਵੀ ਮੈਂ ਬਸ ਹੁਣ ਵੀ ਗਿਵ ਅਪ ਕਰ ਗਿਆ, ਵੀ ਮੈਂ ਕਿਤੇ ਨਾ ਕਿਸੇ ਡਾਕਟਰ ਦੇ ਜਾਣਾ। ਮੈਂ ਇਹਨੂੰ ਕਹਿੰਦਾ ਸੀ ਮੈਂ ਆਪਾਂ ਚੱਲੀਏ ਡਾਕਟਰ ਦੇ ਚੱਲੀਏ, ਨਹੀਂ ਮੈਂ ਇਹਨੂੰ ਡਾਕਟਰ ਦੇ ਨਾਲ ਲੈ ਕੇ ਜਾਓ, ਮੈਂ ਨਹੀਂ ਜਾਣਾ ਪਲੀਜ਼। ਸੋ ਬਹੁਤ ਔਖਾ ਹੋਇਆ ਪਿਆ ਸੀ ਕੰਮ ਸਾਰੇ ਪਾਸੇ, ਹਨਾ। ਫਿਰ ਕੁਦਰਤ ਨੇ ਕੀਤਾ ਕੰਮ ਕਿ ਜਦੋਂ ਪਤਾ ਲੱਗਾ ਬਾਪੂ ਨੂੰ ਕਿ ਮੇਰੇ ਪੋਤਾ ਹੋਇਆ, ਤੇ ਬਾਪੂ ਇੱਕਦਮ ਉੱਠ ਕੇ ਬੈਠ ਗਿਆ।
ਬਈ ਮੇਰੇ ਪੋਤਾ ਹੋ ਗਿਆ ਯਾਰ, ਉਹ ਹੌਸਲਾ ਹੁੰਦਾ ਹਨਾ ਬਾਪੂ ਦੀਆਂ। ਬਾਪੂ ਮੈਨੂੰ ਹਮੇਸ਼ਾ ਜਦੋਂ ਸਹੀ ਹੁੰਦਾ ਉਦੋਂ ਵੀ ਕਹਿੰਦਾ ਹੁੰਦਾ ਸੀਗਾ ਕਿ ਮੈਂ ਆਪਦਾ ਪੋਤਾ ਵੇਖ ਲਾਂ, ਫੇਰ ਕੋਈ ਚੱਕਰ ਨਹੀਂ ਗਾ, ਫੇਰ ਭਲਾ ਬਾਬਾ ਅਗਲੇ ਦਿਨ ਹੀ ਲੈ ਜੇ ਹਨਾ। ਸੋ ਇਹ ਠੀਕ ਹੁੰਦੇ ਦੀਆਂ ਗੱਲਾਂ ਨੇ ਬਾਪੂ ਦੀਆਂ, ਜਦੋਂ ਬਾਪੂ ਮੇਰੇ ਨਾਲ ਗੱਲਾਂ ਕਰਦਾ ਹੁੰਦਾ ਸੀ। ਤੇ ਉਹ ਦਿਨ ਜਾਂਦਾ ਜਦੋਂ ਬਾਪੂ ਨੇ ਉਹ ਗੁੱਡ ਨਿਊਜ਼ ਸੁਣੀ ਆ ਕਿ ਮੇਰੇ ਪੋਤਾ, ਪਰਮਾਤਮਾ ਨੇ ਪੋਤੇ ਦੀ ਦਾਤ ਬਖਸ਼ੀ ਆ ਹਨਾ, ਕਿ ਜੱਸ ਦੇ ਮੁੰਡਾ ਹੋਇਆ। ਤੇ ਉਹ ਟਾਈਮ ਜਾਂਦਾ ਬਾਪੂ ਉੱਠ ਕੇ ਬੈਠ ਗਿਆ ਤੇ ਬਾਪੂ ਨੇ ਆਪਦੇ ਆਪਦੇ ਕਿਹਾ ਕਿ ਮੈਨੂੰ ਦਵਾ ਦਿਓ, ਮੈਂ ਦਵਾ ਲੈਣੀ ਹੈ, ਮੈਨੂੰ ਦਵਾਈ ਦਿਓ। ਫਿਰ ਉਹ ਦਿਨ ਉਹ ਟਾਈਮ ਜਾਂਦਾ ਬਾਈ ਜੀ, ਦਿਨ ਬੋ ਦਿਨ, ਦਿਨ ਬੋ ਦਿਨ, ਦਿਨ ਬੋ ਦਿਨ, ਤੇ ਚਾਰਾਂ ਪੰਜਾਂ ਦਿਨਾਂ ਦੇ ਵਿੱਚ ਬਾਪੂ ਹੁਣ ਤੁਹਾਨੂੰ ਮੈਂ ਦਿਖਾਉਣਾ, ਬਾਪੂ ਪੂਰਾ ਐਨ ਕਾਇਮ ਆ ਹਨਾ, ਤੇ ਬਾਪੂ ਠੀਕ ਆ। ਵੇਟ ਵੀ ਘਟਣਾ ਸ਼ੁਰੂ ਹੋ ਗਿਆ, ਯਾਨੀ ਕਿ ਸਾਢੇ ਚੁਹੱਤਰ ਕਿਲੋ ਵੇਟ ਸੀਗਾ ਕਿ ਜਿਹੜੀ ਆਪਾਂ ਮੈਡੀਸਨ ਸ਼ੁਰੂ ਕੀਤੀ ਸੀ, ਭਦੌੜ ਤੋਂ ਸ਼ੁਰੂ ਕੀਤੀ ਸੀਗੀ, ਹੋਮੋਪੈਥਿਕ ਦੀ ਮੈਡੀਸਨ ਸ਼ੁਰੂ ਕੀਤੀ ਸੀ, ਸਾਰੀਆਂ ਦਵਾਈਆਂ ਬੰਦ ਕਰਤੀਆਂ ਕਿਉਂਕਿ ਡਾਕਟਰਾਂ ਡੀ ਐਮ ਸੀ ਐਲ ਨੇ ਸਾਰਾ ਜ਼ੋਰ ਆਪਦਾ ਲਾ ਲਿਆ ਸੀਗਾ ਜਿੰਨਾ ਉਹ ਲਾ ਸਕਦੇ ਸੀਗੇ, ਸਾਰਾ ਉਹਨਾਂ ਨੇ ਟਰੀਟਮੈਂਟ ਆਪਦਾ ਕਰ ਲਿਆ ਜਿੰਨਾ ਉਹ ਕਰ ਸਕਦੇ ਸੀਗੇ ਹਨਾ। ਸੋ ਐਂਡ 'ਤੇ ਉਹ ਵੀ ਗਿਵ ਅਪ ਕਰ ਗਏ ਸੀਗੇ। ਫਿਰ ਜਦੋਂ ਕਹਿੰਦਾ ਕਿ ਜੇ ਆਪਾਂ ਜ਼ਿੰਦਗੀ ਦੇ ਵਿੱਚ ਮਾੜਾ ਟਾਈਮ ਆ ਜਾਂਦਾ ਨਾ, ਫਿਰ ਉਹਦੇ ਨਾਲ ਲੜੋ, ਆਖਰੀ ਸਾਹ ਤੱਕ ਲੜੋ, ਡਰ ਕੇ ਨਾ ਭੱਜੋ, ਜੋ ਹੋਣਾ ਉਹ ਤਾਂ ਹੋ ਕੇ ਹੀ ਰਹਿਣਾ। ਮੇਰੇ ਪਹਿਲਾਂ ਵਲੋਗ 'ਚ ਵੀ ਕਹਿੰਦਾ ਕੋਈ ਬਦਲ ਨਹੀਂ ਸਕਦਾ, ਬਟ ਆਖਰੀ ਸਾਹ ਤੱਕ ਲੜੋ, ਠੀਕ ਆ। ਮੈਂ ਕਹਿੰਦਾ ਹੁੰਦਾ ਕਿ ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਸੋ ਜੰਗ ਆਖਰੀ ਸਾਹ ਤੱਕ ਲੜਨੀ ਚਾਹੀਦੀ ਆ। ਸੋ ਪਤਾ ਨਹੀਂ ਹੁੰਦਾ ਕਈ ਵਾਰੀ ਨਾ ਗੁੱਛੇ ਦੀ ਆਖਰੀ ਚਾਬੀ ਦੇ ਨਾਲ ਜਿੰਦਾ ਖੁੱਲ੍ਹ ਜਾਂਦਾ ਹੁੰਦਾ, ਸੋ ਗਿਵ ਅਪ ਨਹੀਂ ਕਦੀ ਵੀ ਕਰਨਾ ਚਾਹੀਦਾ। ਸੋ ਸਾਰੇ ਪਰਿਵਾਰ ਨੇ, ਸਾਰੇ ਰਿਸ਼ਤੇਦਾਰ ਨਾਲ ਖੜ੍ਹ ਗਏ, ਸਾਰੇ ਭੈਣ ਭਰਾ ਨਾਲ ਖੜ੍ਹ ਗਏ। ਜਦੋਂ ਜਦੋਂ ਸਾਰਿਆਂ ਨੂੰ ਇੱਦਾਂ ਹੌਸਲਾ ਬਹੁਤ ਵੱਡੀ ਚੀਜ਼ ਹੁੰਦੀ ਆ ਹੈ ਨਾ। ਸਭ ਨੇ ਹੌਸਲਾ ਦਿੱਤਾ, ਸਭ ਨੇ ਧਰਵਾਸ ਦਿੱਤਾ। ਸੋ ਉੱਧਰੋਂ ਪਰਮਾਤਮਾ ਨੇ ਅਣਮੁੱਲੀ ਦਾਤ ਦਿੱਤੀ ਉੱਧਰੋਂ। ਸੋ ਚਾਰੀਆਂ ਸਾਰੀਆਂ ਚੀਜ਼ਾਂ ਇੱਕ ਤਰ੍ਹਾਂ ਦੀ ਕੁਦਰਤ ਨੇ ਇੱਕ ਸਾਈਡ ਹੋ ਕੇ ਧੱਕਾ ਲਾ ਤਾ ਕਿ ਵੀ ਉੱਠ ਸ਼ੇਰਾ, ਵੀ ਕੋਈ ਚੱਕਰ ਨਹੀਂ, ਅਸੀਂ ਤੇਰੇ ਨਾਲ ਆ ਨਾ। ਕਿ ਜਦੋਂ ਕਿਸੇ 'ਤੇ ਮਾੜਾ ਟਾਈਮ ਆ ਜੇ ਨਾ, ਜਦੋਂ ਕਿਸੇ 'ਤੇ ਔਖਾ ਟਾਈਮ ਆ ਜੇ, ਕੋਈ ਵੀ ਆ, ਚਾਹੇ ਆਪਣੇ 'ਤੇ ਨਕਲ ਚੱਲਿਆ ਚਲੋ ਹੈ ਨਾ, ਕਿਸ ਕਿਸੇ ਹੋਰ ਦੇ ਵੀ ਆਪਣੇ ਰਿਲੇਟਿਵ ਆ ਜਾਂ ਆਪਣੇ ਰਿਸ਼ਤੇਦਾਰ ਆ, ਕਿਸੇ 'ਤੇ ਵੀ ਮਾੜਾ ਟਾਈਮ ਆ ਜੇ ਨਾ ਜਦੋਂ, ਤੇ ਉਦੋਂ ਸਿਰਫ ਉਹਨੂੰ ਜ਼ਰੂਰੀ ਨਹੀਂ ਹੁੰਦਾ ਕਿ ਇਕੱਲੀ ਪੈਸੇ ਦੀ ਮਦਦ ਚਾਹੀਦੀ ਹੁੰਦੀ ਆ ਨਾ। ਤੁਸੀਂ ਇੱਕ ਵਾਰੀ ਉਹਨਾਂ ਨੂੰ ਕੋ ਨਾਲ ਖੜ੍ਹ ਕੇ ਕਹਿ ਦਿਓ ਵੀ ਅਸੀਂ ਤੁਹਾਡੇ ਨਾਲ ਆ ਨਾ, ਗੁਰੂ ਤੁਹਾਡੇ ਨਾਲ ਆ, ਤੇ ਸੱਚ ਜਾਣਿਓ ਡਿੱਗਿਆ ਹੋਇਆ ਬੰਦਾ ਵੀ ਉੱਠ ਕੇ ਖੜ੍ਹਾ ਹੋ ਜਾਂਦਾ। ਇੱਕ ਹੌਸਲਾ ਬਹੁਤ ਵੱਡੀ ਚੀਜ਼ ਹੁੰਦੀ ਆ ਹੈ ਨਾ। ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਪੈਸਾ ਨਹੀਂ ਦੇ ਸਕਦੇ, ਹੌਸਲਾ ਇਕੱਲੇ ਪੈਸੇ ਦਾ ਨਹੀਂ ਹੁੰਦਾ ਕਿ ਤੁਸੀਂ ਜਿਹੜਾ ਵੈਸੇ ਹੌਸਲਾ ਦੇਣੀ, ਹੱਲਾਸ਼ੇਰੀ ਦੇਣੀ, ਉਹ ਬਹੁਤ ਵੱਡੀ, ਉਹ ਉਹ ਪੈਸੇ ਤੋਂ ਵੀ ਜ਼ਿਆਦਾ ਕੰਮ ਕਰਦੀ ਆ। ਜ਼ਰੂਰੀ ਨਹੀਂ ਆਪਾਂ ਕਿਸੇ ਰਿਸ਼ਤੇਦਾਰ ਨਾਲ ਖੜ੍ਹਨਾ ਤੇ ਉਹਨੂੰ ਪੈਸੇ ਦੀ ਮਦਦ ਹੀ ਕਰਨੀ ਆ ਹੈ ਨਾ। ਮਦਦ ਬਹੁਤ ਤਰੀਕੇ ਨਾਲ ਹੁੰਦੀ ਆ, ਇੱਕ ਤਰ੍ਹਾਂ ਹੌਸਲਾ ਵੀ ਬਹੁਤ ਵੱਡੀ ਮਦਦ ਹੁੰਦੀ ਆ। ਤੁਸੀਂ ਸਿੱਧਾ ਇੱਦਾਂ ਹੀ ਕਹਿ ਦਿਓ ਬਾਈ ਤੁਹਾਡੇ ਨਾਲ ਖੜ੍ਹੇ ਹਾਂ, ਕੋਈ ਚੱਕਰ ਨਹੀਂ ਗਾ, ਡਰੋ ਨਾ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਹਨੇਰੇ ਸਵੇਰੇ ਜਦੋਂ ਕਿਤੇ ਲੋੜ ਹੋਈ ਤਾਂ ਸਾਨੂੰ ਯਾਦ ਕਰਿਓ, ਅਸੀਂ ਹਾਜ਼ਰ ਹਾਂ ਹੈ ਨਾ। ਅਤੇ ਇਹ ਬਹੁਤ ਵੱਡੀ ਗੱਲ ਹੋ ਜਾਂਦੀ ਆ, ਇਹ ਬਹੁਤ ਵੱਡਾ ਹੌਸਲਾ ਹੁੰਦਾ ਹੈ ਨਾ, ਠੀਕ ਆ। ਅਤੇ ਬਸ ਜਦੋਂ ਦੀ ਬਾਪੂ ਨੇ ਪੋਤੇ ਦੀ ਖਬਰ ਸੁਣੀ ਆ, ਉਹ ਤੋਂ ਬਾਅਦ ਬਾਪੂ ਕਹਿੰਦਾ ਮੈਨੂੰ ਮੈਡੀਸਨ ਦਿਓ। ਇੰਗਲਿਸ਼ ਦਵਾਈਆਂ ਜਿਹੜੀਆਂ ਅੰਗਰੇਜ਼ੀ ਦਵਾਈਆਂ ਸਾਰੀਆਂ ਬੰਦ ਕਰਤੀਆਂ, ਬਿਲਕੁਲ ਡਸਟਬਿਨ 'ਚ ਪਾਤੀਆਂ ਜੋ ਹੋਣਾ, ਕਿਉਂਕਿ ਉਹਨਾਂ ਦੇ ਨਾਲ ਜਦੋਂ ਹੱਲ ਨਹੀਂ ਹੋ ਰਿਹਾ, ਉਹ ਚੀਜ਼ਾਂ ਨੂੰ ਵਧਾ ਰਹੀਆਂ ਸੀ, ਉਹ ਚੀਜ਼ਾਂ ਨੂੰ ਕਵਰ ਕਰਨ ਦੀ ਬਜਾਏ ਉਹਨਾਂ ਨੂੰ ਜ਼ਿਆਦਾ ਹੋਰ ਵਧਾ ਰਹੀਆਂ ਸੀ ਕੰਮ ਨੂੰ ਹੈ ਨਾ।
ਤੇ ਫਿਰ ਆਪਾਂ ਦੇਸੀ ਦਵਾ ਸ਼ੁਰੂ ਕੀਤੀ ਆ, ਮੰਨ ਕੇ ਚਲੋ ਹੋਮੋਪੈਥੀ ਸ਼ੁਰੂ ਕੀਤੀ ਆ, ਉਹਨੇ ਬਹੁਤ ਵਧੀਆ ਰਿਜ਼ਲਟ ਦਿੱਤੇ ਆ। ਤੇ ਬਾਪੂ ਹੁਣ ਤੁਹਾਨੂੰ ਮੈਂ ਦਿਖਾਉਣਾ ਕਲਿੱਪ ਦੇ ਵਿੱਚ, ਬਾਪੂ ਠੀਕ ਆ, ਬਿਲਕੁਲ ਠੀਕ ਆ। ਤੇ ਬਾਪੂ ਹੁਣ ਆਪ ਦੱਸਦਾ, ਕਹਿੰਦਾ ਮੈਨੂੰ ਆਪ ਨੂੰ ਅੰਦਰੋਂ ਪਤਾ ਲੱਗਦਾ ਕਿ ਮੇਰੇ ਅੰਦਰ ਜ਼ੋਰ ਆ ਰਿਹਾ, ਨਹੀਂ ਇੰਨੇ ਕੁ ਜ਼ਿਆਦਾ ਕਮਜ਼ੋਰ ਹੋ ਗਏ, ਤੁਰਿਆ ਨਹੀਂ ਜਾਂਦਾ ਸੀ ਆਪਦੇ ਆਪ ਤੋਂ ਹਨਾ। ਤੇ ਇੱਧਰ ਆਪਾਂ ਲਾਉਣ ਲੱਗੇ ਹਾਂ ਕਣਕ ਨੂੰ ਪਾਣੀ, ਤੇ ਉਹ ਆਉਂਦਾ ਬਾਪੂ ਮਗਰ ਤੁਰਿਆ ਲਓ। ਤੇ ਆਹ ਦਿਖਾਉਣੇ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਣਾ ਮੈਂ, ਬਾਪੂ ਵੀ ਗੇੜਾ ਮਾਰਨ ਆਇਆ ਕਣਕ ਨੂੰ।
ਇਹ ਦੇਖੀ ਲਾਈਟ ਜੀ ਬੁਰਜੀ ਬਾਈ ਜੀ।
ਠੀਕ ਆ, ਲਓ ਜੀ ਭਲਵਾਨ ਆਪਣਾ ਕਣਕ ਨੂੰ ਪਾਣੀ ਲਾ ਰਿਹਾ ਇੱਧਰ ਬਹਿ ਕੇ ਦੱਸ ਕੇ। ਦੋ ਘੰਟੇ 'ਚ ਭਰ ਜਾਣੀ ਆਪਣੀ ਵੈਸੇ ਕਣਕ।
ਦੋ ਘੰਟੇ ਲੱਗਣੇ ਨੇ।
ਨਹੀਂ ਲੱਗਦੇ ਦੋ ਘੰਟੇ? ਟੋਕਾ ਨਹੀਂ ਵਿੱਚੋਂ ਪਤਾ ਖੋਲੀਆਂ ਕਿ ਨਹੀਂ ਖੋਲੀਆਂ ਆਪਾਂ?
ਖੁੱਲ੍ਹੇ
ਖੁੱਲੀਆਂ ਸਾਰੀਆਂ। ਇੱਧਰਲਾ ਕਿਆਰਾ ਹੈਗਾ ਥੋੜਾ ਉੱਚਾ, ਇਹਨੂੰ ਪਹਿਲਾਂ ਭਰ ਲੈਣਗੇ ਦੱਬ ਕੇ, ਫਿਰ ਚੜ ਜੂ ਸਾਰੇ।
ਸਾਰੇ ਇੱਕ ਜਿਹੇ ਹੁੰਦੇ ਆ।
ਕਣਕ ਨੂੰ ਲੱਗ ਰਿਹਾ ਪਾਣੀ। ਸਬਜ਼ੀ ਵੀ ਆਪਾਂ ਹੁਣ ਦੁਬਾਰਾ ਇੱਥੇ ਹੁਣ ਗਰਮੀਆਂ ਦੀ ਲਾਉਣ ਦਾ ਤਿਆਰੀ ਹੋ ਗਈ ਆ, ਵੱਢੀ ਵੁੱਢੀ ਜਾਂਦੇ ਸਾਫ਼ ਕਰਕੇ ਫਿਰ ਆਪਾਂ ਇੱਥੇ ਵੱਲਾਂ ਵਗੈਰਾ ਲਾਵਾਂਗੇ। ਬਾਪੂ ਦੀ ਫੇਵਰੇਟ ਸਬਜ਼ੀ ਲੱਗਣੀ ਇੱਥੇ ਕੱਦੂ, ਤੋਰੀਆਂ ਖਾਂਦਾ ਹੁੰਦਾ, ਦੂਜੀਆਂ ਘਿਓ ਦੂਜੀਆਂ ਵਾਲੀਆਂ ਦੁੱਧ ਵਾਲੀਆਂ, ਦੁੱਧ ਵਾਲੀਆਂ ਖਾਂਦਾ ਹੁੰਦਾ, ਦੁੱਧ ਵਾਲੀਆਂ ਤੋਰੀਆਂ ਦਾ ਬਾਪੂ ਸਾਡਾ ਬਹੁਤ ਫੈਨ ਆ। ਇੱਧਰ ਮੈਨੂੰ ਸ਼ੌਂਕ ਨਹੀਂ ਹੈਗਾ, ਨਾ ਮੈਨੂੰ ਕੱਦੂ ਵਧੀਆ ਲੱਗਦੇ, ਨਾ ਮੈਨੂੰ ਤੋਰੀਆਂ ਵਧੀਆ ਲੱਗਦੀਆਂ। ਇਹ ਆਪਣੇ ਬਾਪੂ ਨੂੰ ਪਸੰਦ ਆ। ਆਹ ਵੇਲਾ ਮੂਲੀਆਂ ਕੱਡੀਆਂ ਕੱਡੀਆਂ ਹੋ ਗਈਆਂ ਸੀ, ਵੱਢਤੀਆਂ, ਖਾਧੀਆਂ ਨਹੀਂ ਗਈਆਂ। ਸੋ ਆ ਜਿਹੜੀ ਮੇਥੀ ਮੂਥੀ ਵੱਢ ਲਈ ਆ, ਇਹਨੂੰ ਆਪਾਂ ਸੁਕਾਵਾਂਗੇ ਧੁੱਪੇ ਰੱਖ ਕੇ। ਹੁਣ ਛੱਡਦੇ ਹਾਂ ਕਬੂਤਰ ਆਪਾਂ। ਆ ਜਾਓ ਬਈ, ਆ ਜਾਓ ਬਈ। ਆ ਆ ਆ ਆ ਆ ਜਾਓ ਬਈ। ਆ ਆ ਆ ਆ
ਅੱਜ ਇੱਥੇ ਬੈਠੇ ਗਾਈਆਂ ਇੱਥੋਂ ਕਰਨਾ ਬਿੱਲੂ। ਹਾਂ, ਨੱਪ ਕੇ ਤੇ ਬੋਕਰ ਨਾਲ ਖੇਡਦੇ ਮਗਰ ਨੂੰ। ਮੰਜਾ ਵੀ ਕੱਢ ਦੇ ਬਾਹਰ।
ਪੱਲੜ ਲਾਤਾ ਆਪਾਂ ਇੱਧਰੋਂ, ਕਿਉਂਕਿ ਹੁਣ ਗਰਮੀ ਆ ਗਈ ਆ, ਖੁੱਲਾ ਕਰਤਾ ਸਾਰਾ ਏਰੀਆ।
ਸ਼ੈਂਕੀ ਕੀ ਹੋ ਗਿਆ?
ਓਏ ਨਹੀਂ ਨਹੀਂ, ਉੱਪਰ ਚੱਲ।
ਸ਼ੈਂਕੀ ਦੇ ਹੌਲ ਪਈ ਜਾਂਦੇ ਆ। ਸ਼ੈਂਕੀ ਕੀ ਹੋ ਗਿਆ? ਭੱਜ ਲਾ ਹੁਣ, ਪੈ ਗਈ ਭੀੜ।
ਆ ਜਾ, ਆ ਜਾ, ਆਏ ਆਏ ਆਏ।
ਬੋਡੇ ਲਾਈ ਜਾਂਦਾ ਬੁੱਕ ਚ ਬੁੱਕ ਚ ਚੜਨ ਨੂੰ।
ਓਏ ਓਏ, ਇੰਨਾ ਟਾਈਮ ਲੱਗ ਗਿਆ। ਓਏ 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 ਓਏ, ਕੁਛ ਨੀ ਗਾ, ਕੁਛ ਨੀ।
ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਪੁੱਤ, ਆਪੇ ਹਟ ਜਾਣਾ ਉਹਨੇ, ਵੱਜ ਕੇ ਝੜ ਜੇ ਹਾਂ ਲੈ ਜਾਣਾ ਨਾਲ।
ਹੁਣ ਨੀ ਡਰ ਲੱਗਦਾ, ਹੁਣ ਨੀ ਜੋਤੀ ਨੂੰ ਡਰ ਲੱਗਦਾ।
ਹੌਸਲਾ ਹੋ ਗਿਆ ਨਾ ਹੁਣ। ਆਓ ਵੀ ਮਿੱਤਰੋ, ਇੱਧਰ ਬੁਟੀਕ ਵਾਲਾ ਕੰਮ, ਮਨਪ੍ਰੀਤ ਗਈ ਹੋਈ ਆ ਪਿੰਡ ਤੇ ਸਭ ਉਥਲ ਫੁਥਲ ਹੋਇਆ ਪਿਆ ਕੰਮ। ਮੈਂ ਤੇ ਕਰਨ ਲੱਗੇ ਹੋਏ, ਸਾਨੂੰ ਪਤਾ ਨਹੀਂ ਲੱਗਦਾ ਕਿਹਦਾ ਸੂਟ ਕਿਵੇਂ ਆ। ਦੇਖੋ। ਹਾਂ, ਕੀ ਪੁੱਛਣਾ ਸੀ?
ਆਹ ਲੈ, ਚੁੰਨੀ ਬਾਰੇ ਪੁੱਛਣਾ ਸੀ।
ਚੁੰਨੀ ਬਾਰੇ ਪੁੱਛਣਾ ਸੀ?
ਕੱਟ ਕਰਿਓ ਮਾੜਾ ਜਿਹਾ।